ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਵੀ ਤੁਸੀਂ ਸਾਰੇ ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਮਨ ਹੈ ਜਿਹੜਾ ਬਿਲਕੁਲ ਟੁੱਟ ਜਾਵੇ ਤਾਂ ਕੀ ਕਰਨਾ ਚਾਹੀਦਾ। ਦੇਖੋ, ਆਪਾਂ ਦੇਖਦੇ ਹਾਂ ਨਾ, ਕਈ ਵਾਰੀ ਕੀ ਹੁੰਦਾ ਹੈ ਕਿ ਲੋਕ ਅੰਤ ਤੱਕ ਕੋਸ਼ਿਸ਼ਾਂ ਕਰਦੇ ਨੇ ਕਿ ਸਾਡਾ ਇਹ ਕੰਮ ਬਣ ਜਾਵੇ, ਜਦੋਂ ਨਹੀਂ ਬਣਦਾ ਮਨ ਟੁੱਟ ਜਾਂਦਾ ਬਿਲਕੁਲ। ਜਦੋਂ ਆਪਾਂ ਡੇਲੀ ਗੁਰਦੁਆਰਾ ਸਾਹਿਬ ਜਾਂਦੇ ਹਾਂ, ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ ਕਈ ਵਾਰੀ ਹੈ ਨਾ, ਤੇ ਜਦੋਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ, ਹੋਰ ਵੀ ਕਦੇ ਕਿਸੇ ਨੂੰ ਕਹਿਣਾ, ਕੁਛ ਕਰਨਾ, ਬਹੁਤ ਭੱਜਦੇ ਹਾਂ ਕਿਸੇ ਕੰਮ ਲਈ ਹੈ ਨਾ, ਤੇ ਜਦੋਂ ਪੂਰਾ ਨਾ ਹੋਵੇ ਤਾਂ ਮਨ ਹੈ ਜਿਹੜਾ ਉਹ ਬਿਲਕੁਲ ਟੁੱਟ ਜਾਂਦਾ ਹੈ। ਆਪਾਂ ਇਹ ਹਰ ਇੱਕ ਦੀ ਲਾਈਫ ਦੇ ਵਿੱਚ ਹੁੰਦਾ, ਕੋਈ ਨਾ ਕੋਈ ਚੀਜ਼ ਆਉਂਦੀ ਹੈ ਇਹੋ ਜਿਹੀ ਕਿ ਕਦੇ ਨਾ ਕਦੇ ਮਨ ਟੁੱਟ ਜਾਂਦਾ, ਤਾਂ ਕੀ ਕਰੀਏ? ਕਈ ਲੋਕ ਗਲਤ ਰਾਹ ਚੁਣ ਲੈਂਦੇ ਨੇ, ਜ਼ਿੰਦਗੀ ਖਤਮ ਕਰਨ ਬਾਰੇ ਸੋਚ ਲੈਂਦੇ ਨੇ, ਤੇ ਕਈ ਇੱਦਾਂ ਹੀ ਦੁੱਖ ਤਕਲੀਫਾਂ ਨੂੰ ਝੱਲਦੇ ਹੋਏ ਟੈਨਸ਼ਨਾਂ ਲੈ ਕੇ ਹੈ ਨਾ ਬਿਮਾਰ ਰਹਿਣ ਲੱਗ ਜਾਂਦੇ, ਕਾਫੀ ਕੁਛ ਇੱਦਾਂ ਹੁੰਦਾ। ਤੇ ਐਸੇ ਤਰ੍ਹਾਂ ਕਿ ਜਦੋਂ ਬਿਲਕੁਲ ਮਨ ਟੁੱਟ ਜੇ ਤਾਂ ਕੀ ਕਰੀਏ ਹੈ ਨਾ। ਇੱਕ ਛੋਟੀ ਜਿਹੀ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ, ਜਿਹਨੂੰ ਸੁਣ ਕੇ ਤੁਹਾਡੇ ਮਨ ਨੂੰ ਵੀ ਸਕੂਨ ਮਿਲੂਗਾ ਤੇ ਭਰੋਸਾ ਵੀ ਹੋਊਗਾ ਹੈ ਨਾ ਬਾਬਾ ਜੀ ਤੇ। ਕੀ ਹੋਇਆ ਕਿ ਗੁਰੂ ਘਰ ਭਿੱਜੀਆਂ ਹੋਈਆਂ ਅੱਖਾਂ ਲੈ ਕੇ ਜੋੜੇ ਜਮ੍ਹਾਂ ਕਰਵਾਉਂਦਾ ਹੋਇਆ ਬੰਦਾ ਆਖਣ ਲੱਗਾ ਕਿ ਬਾਬਾ ਜੀ, ਤੁਹਾਡੀ ਤੇ ਡਿਊਟੀ ਹਮੇਸ਼ਾ ਗੁਰਦੁਆਰਾ ਸਾਹਿਬ ਦੇ ਵਿੱਚ ਰਹਿੰਦੀ ਹੈ, ਮੈਂ ਬੜਾ ਪਰੇਸ਼ਾਨ ਹਾਂ, ਜ਼ਿੰਦਗੀ ਦੇ ਵਿੱਚ ਬੜੇ ਦੁੱਖ ਨੇ, ਮੈਂ ਇੱਦਾਂ ਦਾ ਕੀ ਕਰਾਂ ਕਿ ਬਾਬਾ ਜੀ ਮੇਰੀ ਬੇਨਤੀ ਸੁਣ ਲੈਣ। ਬਾਬਾ ਜੀ ਕਹਿੰਦੇ, ਤੂੰ ਜਿੱਦ ਨਾ ਛੱਡੀ, ਬਸ ਇੱਕੋ ਗੱਲ ਵਾਰ-ਵਾਰ ਕਹੀ ਜਾਈਂ, ਮੇਰੇ ਪਿਆਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡੇ ਦਰਬਾਰ ਤੋਂ ਮੈਂ ਬਹੁਤ ਜਣਿਆਂ ਦੀਆਂ ਅਰਦਾਸਾਂ ਪੂਰੀਆਂ ਹੁੰਦੀਆਂ ਦੇਖੀਆਂ ਨੇ। ਜੇ ਮੈਨੂੰ ਮੰਗਣ ਦਾ ਚੱਜ ਨਹੀਂ, ਤੁਸੀਂ ਤਾਂ ਹਰ ਰੋਜ਼ ਲੋਕਾਂ ਨੂੰ, ਲੱਖਾਂ ਲੋਕਾਂ ਨੂੰ ਦੇ ਕੇ ਤੋਰਦੇ ਹੋ। ਆਪਣੇ ਇਸ ਬੱਚੇ ਤੇ ਮਿਹਰ ਕਰੋ ਮੇਰੇ ਮਾਲਿਕ, ਆਪਣੇ ਇਸ ਬੱਚੇ ਤੇ ਮਿਹਰ ਕਰੋ। ਦੋਨੋਂ ਹੱਥ ਜੋੜ ਕੇ ਤੁਹਾਡੇ ਦਰ ਤੇ ਬੈਠਾ ਹਾਂ। ਜੇ ਮੇਰੇ ਭਾਗਾਂ ਦੇ ਵਿੱਚ ਕੋਈ ਮੈਲ ਆ, ਮੈਂ ਕੋਈ ਗਲਤ ਕੰਮ ਕੀਤਾ ਤਾਂ ਮੈਨੂੰ ਮਾਫ ਕਰ ਦਿਓ। ਅੱਜ ਜਦੋਂ ਤੁਸੀਂ ਕਿਸੇ ਨੂੰ ਦੇਣ ਦੇ ਲਈ ਮਿਹਰ ਦੀ ਝੋਲੀ ਖੋਲ੍ਹਣੀ ਆ, ਖਿਆਲ ਰੱਖਿਓ ਬਾਬਾ ਜੀ, ਜੇ ਕੁਝ ਥੱਲੇ ਡਿੱਗ ਗਿਆ, ਮੈਨੂੰ ਬਚਿਆ ਖੁਚਿਆ ਹੀ ਡਿੱਗਿਆ ਹੋਇਆ ਹੀ ਬਖਸ਼ ਦਿਓ ਵਾਹਿਗੁਰੂ ਜੀ। ਕਿਉਂਕਿ ਦਾਦੀ ਮੇਰੀ ਕਹਿੰਦੀ ਹੁੰਦੀ ਹੈ ਕਿ ਸ਼ਹੀਦਾਂ ਦੇ ਘਰੋਂ ਮਿਲਿਆ ਤਿਣਕਾ ਵੀ ਸੱਤ ਪੀੜ੍ਹੀਆਂ ਨੂੰ ਤਾਰ ਦਿੰਦਾ ਏ। ਇਸ ਕਰਕੇ ਅਰਦਾਸ ਇਸ ਤਰ੍ਹਾਂ ਕਰਿਆ ਕਰੋ ਕਿ ਵਾਹਿਗੁਰੂ ਕਦੇ ਖਾਲੀ ਹੀ ਨਾ ਮੋੜ ਸਕੇ।
ਬਾਬਾ ਜੀ ਦੇ ਘਰ ਬੜਾ ਕੁਝ ਹੈ, ਬੜੇ ਲੋਕ ਜਾਂਦੇ ਨੇ, ਬੜੀ ਸੰਗਤ ਜਾਂਦੀ ਹੈ ਰੋਜ਼ਾਨਾ। ਇਸ ਕਰਕੇ ਕਦੇ ਵੀ ਇਹ ਨਾ ਸੋਚੋ ਵੀ ਸਾਡੀ ਵਾਹਿਗੁਰੂ ਸੁਣਦਾ ਨਹੀਂ। ਆਪਾਂ ਕਹਿ ਦਿੰਦੇ ਨੇ ਕਲਯੁੱਗ ਹੈ, ਪਾਪ ਫਲਦਾ ਹੈ ਨਾ। ਚਲੋ ਇਹ ਸੱਚਾਈ ਹੈ ਵੀ ਇੱਦਾਂ ਹੁੰਦਾ। ਆਪਾਂ ਬਹੁਤ ਦੇਖਦੇ ਹਾਂ ਕਿ ਜੋ ਇਨਸਾਨ ਬੁਰਾ ਕਰੀ ਜਾਂਦਾ ਕਰੀ ਜਾਂਦਾ, ਉਹ ਅੱਗੇ ਵਧੀ ਜਾਂਦਾ ਹੈ ਨਾ। ਪਰ ਵਾਹਿਗੁਰੂ ਕੁਛ ਟਾਈਮ ਦਿੰਦੇ ਹੁੰਦੇ ਨੇ ਕਿ ਸ਼ਾਇਦ ਇਹ ਬੰਦਾ ਸੁਧਰ ਜੇ, ਪਰ ਜਦੋਂ ਨਹੀਂ ਹੁੰਦਾ ਤਾਂ ਫਿਰ ਉਹਨੂੰ ਸਬਕ ਸਿਖਾਉਣਾ ਤਾਂ ਹੈ ਨਾ ਪੈਂਦਾ ਹੀ ਹੈ। ਚਲੋ ਕਰਮਾਂ ਦਾ ਫਲ ਹੈ, ਜੋ ਜਿੱਦਾਂ ਦਾ ਬੀਜੂਗਾ ਉੱਦਾਂ ਦਾ ਹੀ ਵੱਢੂਗਾ, ਹੈ ਨਾ। ਅਤੇ ਆਪਾਂ ਨੂੰ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ ਹੈਗਾ। ਅਤੇ ਬਾਕੀ ਵਾਹਿਗੁਰੂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਕਦੇ ਵੀ ਕਿਸੇ ਨਾਲ ਧੱਕਾ ਹੋਣ ਨਹੀਂ ਦਿੰਦੇ। ਜੇ ਆਪਾਂ ਉਹਨਾਂ ਦਾ ਲੜ ਫੜ ਲੈਂਦੇ ਹਾਂ, ਜੇ ਆਪਾਂ ਉਹਨਾਂ ਨੂੰ ਮਤਲਬ ਉਹਨਾਂ ਦੇ ਪੈਰੀਂ ਡਿੱਗ ਜਾਂਦੇ ਹਾਂ, ਆਪਾਂ ਆਪਣਾ ਪੂਰਾ ਆਪਣੇ ਆਪ ਨੂੰ ਉਹਨਾਂ ਨੂੰ ਸਮਰਪਣ ਕਰ ਦਿੰਦੇ ਹਾਂ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਮੈਂ ਗਰੀਬ ਨਿਮਾਣਾ ਸਾ ਤੁਹਾਡੇ ਦਰ 'ਤੇ ਆਇਆ ਕਿ ਮੇਰੀ ਅਰਦਾਸ ਜ਼ਰੂਰ ਸੁਣੋ ਵਾਹਿਗੁਰੂ। ਕਈ ਵਾਰ ਆਪਾਂ ਇੰਨੇ ਦੁਖੀ ਹੁੰਦੇ ਹਾਂ ਕਿ ਉੱਥੇ ਜਾ ਕੇ ਆਪਣੇ ਆਪ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ, ਹੈ ਨਾ। ਅਤੇ ਉਸ ਟਾਈਮ ਜਿਹੜੀ ਅਰਦਾਸ ਹੁੰਦੀ ਹੈ ਉਹ ਤਨੋਂ ਮਨੋਂ ਹੁੰਦੀ ਹੈ, ਦਿਲੋਂ ਹੁੰਦੀ ਹੈ। ਅਤੇ ਜਦੋਂ ਅਰਦਾਸ ਦਿਲੋਂ ਹੋ ਰਹੀ ਹੋਵੇ ਤਾਂ ਵਾਹਿਗੁਰੂ ਜ਼ਰੂਰ ਸੁਣਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਸਾਰੇ ਲੋਕਾਂ ਦੀਆਂ ਝੋਲੀਆਂ ਭਰੀਆਂ ਨੇ, ਕਦੇ ਵੀ ਕੋਈ ਉੱਥੋਂ ਖਾਲੀ ਨਹੀਂ ਮੁੜਦਾ ਅਤੇ ਵੱਡੀਆਂ ਵੱਡੀਆਂ ਅਰਦਾਸਾਂ ਪੂਰੀਆਂ ਹੋਈਆਂ ਨੇ। ਵਾਹਿਗੁਰੂ ਨੇ ਭਿਖਾਰੀ ਤੋਂ ਹੈ ਨਾ ਰਾਜਾ ਬਣਾਇਆ ਕਈਆਂ ਨੂੰ, ਅਤੇ ਕਈ ਇਹੋ ਜਿਹੇ ਲੋਕ ਸੀਗੇ ਜਿਹੜੇ ਹੁਣ ਵੀ ਉੱਥੇ ਚੁਪਹਿਰਾ ਸਾਹਿਬ ਕੱਟਦੇ ਨੇ। ਤੁਸੀਂ ਸੋਸ਼ਲ ਮੀਡੀਆ 'ਤੇ ਸੁਣਿਆ ਹੀ ਹੋਊਗਾ, ਕਿਉਂਕਿ ਅੱਜ ਕੱਲ੍ਹ ਤਾਂ ਹਰ ਕੋਈ ਸੋਸ਼ਲ ਮੀਡੀਆ ਯੂਜ਼ ਕਰਦਾ ਫੋਨ, ਹੈ ਨਾ, ਅਤੇ ਹਰ ਕੋਈ ਸੋਸ਼ਲ ਮੀਡੀਆ 'ਤੇ ਆ। ਅਤੇ ਆਪਾਂ ਦੇਖਦੇ ਹਾਂ ਰੋਜ਼ ਅਰਦਾਸਾਂ ਪੂਰੀਆਂ ਹੁੰਦੀਆਂ, ਰੋਜ਼ ਸੁਣਦੇ ਹਾਂ ਕਿ ਮੇਰੀ ਆਹ ਅਰਦਾਸ ਇੱਥੇ ਪੂਰੀ ਹੋਈ, ਮੇਰਾ ਆਹ ਰੋਗ ਕੱਟਿਆ ਗਿਆ। ਅਤੇ ਆਪਾਂ ਨੂੰ ਲੜ ਲੱਗਣਾ ਚਾਹੀਦਾ। ਇਹ ਜ਼ਰੂਰ ਹੈ ਕਿ ਗੁਰਬਾਣੀ ਪੜ੍ਹਨੀ ਪੈਂਦੀ ਆ, ਹਾਂ ਪੜ੍ਹਨੀ ਪੈਂਦੀ ਹੈ ਗੁਰਬਾਣੀ, ਅਤੇ ਜ਼ਰੂਰ ਟਾਈਮ ਕੱਢਿਆ ਕਰੋ, ਹੈ ਨਾ, ਥੋੜ੍ਹਾ ਜਿਹਾ ਜਿੰਨਾ ਕੁ ਟਾਈਮ ਹੁੰਦਾ ਉਨਾ ਕੁ ਟਾਈਮ ਕੱਢਿਆ ਕਰੋ, ਕੋਈ ਗੱਲ ਨਹੀਂ, ਵਾਹਿਗੁਰੂ ਅਰਦਾਸ ਪੂਰੀ ਕਰਦੇ ਨੇ, ਜ਼ਰੂਰ ਕਰਦੇ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸਾਰਿਆਂ 'ਤੇ ਆਪਣੀ ਕਿਰਪਾ ਬਣਾ ਕੇ ਰੱਖਣ ਅਤੇ ਕਿਸੇ ਨੂੰ ਵੀ ਨਿਰਾਸ਼ ਨਾ ਕਰਨ। ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਨੇ, ਕੋਈ ਕਿਸੇ ਦੀ ਜ਼ਮੀਨ ਦੱਬੀ ਜਾਂਦਾ, ਕੋਈ ਕਿਸੇ ਨੂੰ ਵੈਸੇ ਦੁਖੀ ਕਰ ਰਿਹਾ, ਕੋਈ ਹੈ ਨਾ ਸਹੁਰਾ ਪਰਿਵਾਰ ਕਿਸੇ ਲੜਕੀ ਨੂੰ ਤੰਗ ਕਰ ਰਿਹਾ, ਕੋਈ ਇੱਦਾਂ ਹੀ ਕੋਈ ਭੈਣ ਭਰਾ ਦੀ ਆਪਸ 'ਚ ਨਹੀਂ ਬਣਦੀ, ਕੋਈ ਬਹੁਤ ਜ਼ਿਆਦਾ ਗਰੀਬ ਹੈ, ਕਿਸੇ ਨੂੰ ਰੋਟੀ ਨਸੀਬ ਨਹੀਂ ਹੁੰਦੀ, ਕੋਈ ਬਹੁਤ ਜ਼ਿਆਦਾ ਅਮੀਰ ਹੈ ਨਾ ਪਰ ਉਹ ਰੋਗਾਂ ਨਾਲ ਘਿਰਿਆ ਹੋਇਆ। ਬਹੁਤ ਜ਼ਿਆਦਾ ਦੁੱਖ ਨੇ ਦੁਨੀਆ ਦੇ ਵਿੱਚ। ਅੱਜ ਕੱਲ੍ਹ ਕੋਈ ਵੀ ਇਨਸਾਨ ਇਹੋ ਜਿਹਾ ਨਹੀਂ ਵੀ ਜਿਹਨੂੰ ਕੋਈ ਕਹਿ ਲਓ ਵੀ ਮਾਨਸਿਕ ਰੋਗ ਨਾ ਹੋਵੇ, ਹੈ ਨਾ। ਸਰੀਰਕ ਰੋਗ ਤਾਂ ਚਲੋ ਦੂਰ ਦੀ ਬਾਅਦ ਦੀ ਗੱਲ ਹੈ, ਸਰੀਰਕ ਰੋਗ ਵੀ ਉਦੋਂ ਹੀ ਲੱਗਦੇ ਨੇ ਜਦੋਂ ਬੰਦਾ ਮਾਨਸਿਕ ਰੋਗੀ ਹੁੰਦਾ, ਹੈ ਨਾ, ਸੋਚਦਾ ਰਹਿੰਦਾ ਕੁਛ ਨਾ ਕੁਛ। ਅਤੇ ਬਹੁਤ ਜ਼ਿਆਦਾ ਅਮੀਰ ਹੋ ਕੇ ਵੀ ਮਾਨਸਿਕ ਰੋਗੀ ਜ਼ਰੂਰ ਹੁੰਦੇ ਨੇ ਲੋਕ। ਇਹ ਨਹੀਂ ਹੈਗਾ ਵੀ ਪੈਸਿਆਂ ਨਾਲ ਸਾਰਾ ਕੁਛ ਖਰੀਦਿਆ ਜਾ ਸਕਦਾ ਗਾ, ਪੈਸਿਆਂ ਨਾਲ ਨਹੀਂ ਕੁਛ ਖਰੀਦਿਆ ਜਾ ਸਕਦਾ, ਸਾਹ ਨਹੀਂ ਖਰੀਦੇ ਜਾ ਸਕਦੇ, ਜ਼ਿੰਦਗੀ ਨਹੀਂ ਖਰੀਦੀ ਜਾ ਸਕਦੀ ਪੈਸਿਆਂ ਨਾਲ, ਹੈ ਨਾ। ਵਾਹਿਗੁਰੂ ਨੇ ਜਦੋਂ ਜੀ।